ਸੋ ਇਸ ਵਕਤ ਅਸੀਂ ਮੌਜੂਦ ਹੈ ਗੋਲਡ ਮੈਡੀਕਾ ਹਸਪਤਾਲ ਦੇ ਵਿੱਚ ਜੀ। ਸਾਡੇ ਨਾਲ ਮੌਜੂਦ ਹਨ ਡਾਕਟਰ ਵਿਵੇਕ ਜਿੰਦਲ ਜੀ, ਜੋ ਇੱਕ ਜ਼ਰੂਰੀ ਜਾਣਕਾਰੀ ਦੇ ਰਹੇ ਹਨ ਤੇ ਜਾਣਦੇ ਹਾਂ ਕਿ ਉਹਨਾਂ ਦੇ ਹੱਥ ਵਿੱਚ ਇੱਕ ਇੰਜੈਕਸ਼ਨ ਨਜ਼ਰ ਆ ਰਿਹਾ ਹੈ, ਕੀ ਵਜ੍ਹਾ ਹੈ ਉਹਨਾਂ ਦੇ ਹੱਥ ਵਿੱਚ ਇੰਜੈਕਸ਼ਨ?
ਸਰ, ਅੱਜ ਗੱਲ ਕਰਾਂਗੇ ਅਧਰੰਗ ਦੇ ਟੀਕੇ ਦੀ, ਸਟ੍ਰੋਕ ਥ੍ਰੋਮਬੋਲਿਸਿਸ, ਅਧਰੰਗ ਦਾ ਟੀਕਾ। ਮੈਂ ਇੱਕ ਵਾਰ ਫੇਰ ਕਹਿਣਾ, ਅਧਰੰਗ ਦਾ ਟੀਕਾ। ਜੇ ਕਿਸੇ ਪੇਸ਼ੈਂਟ ਨੂੰ ਜ਼ਬਾਨ ਥਤਲਾਉਂਦੀ ਹੈ, ਤਤਲਾਉਂਦੀ ਹੈ, ਚਿਹਰਾ ਵਿੰਗਾ ਹੁੰਦਾ ਹੈ, ਦੇਖਣ 'ਚ ਕੋਈ ਪ੍ਰੋਬਲਮ ਹੈ, ਨਿਗਾਹ 'ਚ ਕੋਈ ਪ੍ਰੋਬਲਮ ਹੈ ਜਾਂ ਪਾਸੇ ਦੀ ਵੀਕਨੈਸ ਆਉਂਦੀ ਹੈ, ਤਾਂ ਉਹ ਪੇਸ਼ੈਂਟ ਐਲੀਜੀਬਲ ਹੋ ਸਕਦਾ ਹੈ 3 ਘੰਟੇ ਦੇ ਵਿੱਚ ਵਿੱਚ, ਮੈਂ ਫੇਰ ਕਹਿਣਾ, 3 ਘੰਟੇ ਦੇ ਵਿੱਚ ਵਿੱਚ ਅਧਰੰਗ ਵਾਲਾ ਟੀਕਾ ਲਗਵਾਉਣ ਦੇ। ਸੋ ਇਹ ਟੀਕਾ ਸਿੰਬੋਲਿਕ ਹੈ ਉਹ ਅਧਰੰਗ ਵਾਲੇ ਟੀਕੇ ਦਾ। ਸੋ ਇਹਨੂੰ ਕਹਿੰਦੇ ਸਟ੍ਰੋਕ ਥ੍ਰੋਮਬੋਲਿਸਿਸ। ਤਾਂ gold Medica hospital, power house road stroke thrombolysis ਕਰ ਰਿਹਾ ਹੈ। ਅੱਜ ਇੱਕ ਪੇਸ਼ੈਂਟ ਨੂੰ ਅਸੀਂ ਸਕਸੈਸਫੁਲ ਛੁੱਟੀ ਕੀਤੀ ਹੈ, ਤਾਂ ਉਹ ਪੇਸ਼ੈਂਟ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਡਾਕਟਰ ਹਿਨਾ, ਸਾਡੇ ਕ੍ਰਿਟੀਕਲ ਕੇਅਰ, ਐਨਸਥੀਸੀਆ, ਆਈਸੀਯੂ ਦੇਖਣ ਵਾਲੇ ਇੰਟੈਂਸਿਵਿਸਟ ਦੱਸਣਗੇ ਵੀ ਕੀ ਕੀ ਇਹਨਾਂ ਨੇ ਕੀਤਾ ਜਦੋਂ ਪੇਸ਼ੈਂਟ ਆਇਆ।
ਜਦੋਂ ਪੇਸ਼ੈਂਟ ਆਇਆ ਸਾਡੇ ਕੋਲ, ਅਧਰੰਗ ਦਾ ਪਹਿਲਾਂ ਪ੍ਰੀ ਚੈੱਕਅਪ ਕੀਤਾ ਸੀ ਕਿ ਜਿਵੇਂ ਕਿ ਬੀਪੀ, ਸ਼ੂਗਰ, ਉਹਦੇ ਸਾਰਾ। ਜਿਵੇਂ ਕਿ ਬੀਪੀ ਚੈੱਕ ਕੀਤਾ ਉਹਦਾ, ਸ਼ੂਗਰ ਚੈੱਕ ਕੀਤਾ ਕੀ ਲੈਵਲਸ ਹੈ ਉਹਦੇ ਸ਼ੂਗਰ ਦੇ, ਉਹਦੇ ਪਲੇਟਲੇਟ ਚੈੱਕ ਕੀਤੇ ਮੇਨਲੀ, ਤੇ ਮੇਨਲੀ ਆਪਾਂ ਸੀਟੀ ਕਰਾ ਕੇ ਬਲੀਡ ਦੇਖਿਆ ਕਿ ਕੋਈ ਬਲੀਡ ਤਾਂ ਨਹੀਂ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਇੰਜੈਕਸ਼ਨ ਦੀ ਇਹ ਉਹ ਕੀਤਾ।
ਇਹਦੇ ਵਿੱਚ ਬੜਾ ਜ਼ਰੂਰੀ ਹੁੰਦਾ ਹੈ ਕਿ ਫਟਾਫਟ ਪੇਸ਼ੈਂਟ ਆਉਣ ਸਾਰ ਸੀਟੀ ਕੀਤਾ ਜਾਵੇ, ਬਲੱਡ ਟੈਸਟ ਹੋਣ ਜਿਵੇਂ platelets, PT INR, creatinine, blood sugar levels, blood pressure levels। CT ਕਰਨ ਸਾਰ ਬਲੀਡ ਰੂਲ ਆਊਟ ਕਰਕੇ ਨਾਲ ਦੀ ਨਾਲ ਐਮਆਰ ਡਿਫਿਊਜ਼ਨ ਹੋਵੇ। ਤਾਂ ਇਹ ਫੈਸਿਲਿਟੀ ਇਨ ਹਾਊਸ ਅਵੇਲੇਬਲ ਹੋਣ ਕਰਕੇ ਪੋਸੀਬਲ ਹੈ ਕਿ ਇਹ ਟਾਈਮ ਵਿੰਡੋ ਦੇ ਵਿੱਚ ਵਿੱਚ ਇਹ ਇੰਜੈਕਸ਼ਨ ਲੱਗ ਸਕੇ। ਸੋ ਡਾਕਟਰ ਸਵਰਨਜੀਤ ਸਿੰਘ ਨੇ ਬੜੇ ਕਾਬਲ ਤਰੀਕੇ ਨਾਲ ਪੇਸ਼ੈਂਟ ਨੂੰ ਹੈਂਡਲ ਕਰਕੇ ਉਹਨਾਂ ਨੂੰ ਸਮਝਾਇਆ, ਫੈਮਿਲੀ ਨੂੰ। ਡਾਕਟਰ ਸਾਹਿਬ ਦੱਸਣਗੇ ਵੀ ਇਹਨਾਂ ਨੇ ਕਿਵੇਂ ਫੈਮਿਲੀ ਨੂੰ ਕਾਉਂਸਲਿੰਗ ਕੀਤੀ, ਕੰਸੈਂਟ ਵਗੈਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅਧਰੰਗ ਦਾ ਟੀਕਾ ਲਗਾਉਣ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਹੁੰਦਾ ਹੈ ਕਿ ਪੇਸ਼ੈਂਟ ਨੂੰ ਆਪਾਂ, ਪੇਸ਼ੈਂਟ ਦੀ ਫੈਮਿਲੀ ਨੂੰ ਪੂਰੇ ਪ੍ਰੋਪਰ ਤਰੀਕੇ ਨਾਲ ਗਾਈਡ ਕਰੀਏ ਕਿ ਇਹਦੇ ਕੀ ਕੀ ਬੈਨੀਫਿਟ ਨੇ, ਕੀ ਰਿਸਕ ਨੇ। ਸੋ ਉਸ ਚੀਜ਼ ਲਈ ਆਪਾਂ ਪੇਸ਼ੈਂਟ ਦੇ ਅਟੈਂਡੈਂਟ ਨੂੰ ਤਰੀਕੇ ਦੇ ਨਾਲ ਕੰਸੈਂਟ ਲਿਆ ਤੇ ਬਹੁਤ ਹੀ ਫਾਸਟ ਪੇਸ਼ੈਂਟ ਨੇ ਸਾਡੇ ਤੇ ਮਤਲਬ ਟਰਸਟ ਕੀਤਾ, ਪੇਸ਼ੈਂਟ ਦੀ ਫੈਮਿਲੀ ਨੇ ਸਾਡੇ ਤੇ ਟਰਸਟ ਕੀਤਾ ਤੇ ਉਹ ਟੀਕਾ ਲਗਵਾਉਣ ਲਈ ਬਹੁਤ ਤਰੀਕੇ ਦੇ ਨਾਲ ਸਹਿਮਤੀ ਦਿੱਤੀ। ਸੋ ਅਸੀਂ ਇਮੀਡੀਏਟਲੀ ਫਿਰ ਵਿਦਇਨ 3 ਆਵਰ ਦੀ ਵਿੰਡੋ ਦੇ ਵਿੱਚ ਹੀ ਉਹ ਇੰਜੈਕਸ਼ਨ ਜੋ ਪੇਸ਼ੈਂਟ ਨੂੰ ਦਿੱਤਾ।
ਸੋ ਜਦੋਂ ਪੇਸ਼ੈਂਟ ਨੂੰ ਸਮਝਾਉਣੇ ਆ ਤਾਂ ਇਹ ਬੜਾ ਇੰਪੋਰਟੈਂਟ ਹੁੰਦਾ ਵੀ ਜਿਹੜਾ ਡੋਰ ਟੂ ਨੀਡਲ ਟਾਈਮ ਹੈ, ਡੋਰ ਟੂ ਨੀਡਲ ਟਾਈਮ ਮਰੀਜ਼ ਦੇ ਹਸਪੀਟਲ ਦੇ ਦਰਵਾਜ਼ੇ ਤੋਂ ਆਉਣ ਤੇ ਲਾ ਕੇ ਉਹਦੇ ਸੂਈ ਲਾ ਕੇ ਦਵਾਈ ਲੱਗ ਜਾਵੇ, ਉਹ 15 ਕੁ ਮਿੰਟ ਹੋਣਾ ਚਾਹੀਦਾ, ਆਈਡਲੀ ਲੈਸ ਦੈਨ 30 ਮਿੰਟਸ। ਤਾਂ 15-20 ਮਿੰਟਾਂ 'ਚ ਅਸੀਂ ਇਹ ਕਰ ਪਾਏ। ਹਰ ਪੇਸ਼ੈਂਟ ਲਈ ਕਰਦੇ ਜਿਹੜੇ ਸਟ੍ਰੋਕ ਥ੍ਰੋਮਬੋਲਿਸਿਸ ਹੈ। ਤੇ ਜਦੋਂ ਪੇਸ਼ੈਂਟ ਪੁੱਛਦਾ ਕੀ ਕੀ ਦਿੱਕਤ ਆ ਸਕਦੀ ਹੈ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਵੀ ਇੱਥੇ ਨਿਊਰੋ ਵਾਲੇ ਡਾਕਟਰ ਸਾਹਿਬ, ਨਿਊਰੋ ਸਰਜਨ ਡਾਕਟਰ ਹਰਸਿਮਰਨ ਸਿੰਘ ਅਵੇਲੇਬਲ ਨੇ, ਜੇ ਕੰਪਲਿਕੇਸ਼ਨਸ ਆਉਂਦੀਆਂ ਤਾਂ ਉਹ ਬੈਸਟ ਪੋਸੀਬਲ ਉਹਨਾਂ ਨੂੰ ਹੈਂਡਲ ਕਰਨਗੇ।
ਲਗਾ ਲਓ ਡਾਕਟਰ ਸਾਹਿਬ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ। ਸੋ ਜਿਵੇਂ ਦੱਸਿਆ ਤੁਹਾਨੂੰ ਕਿ ਪੇਸ਼ੈਂਟ ਦਾ ਥ੍ਰੋਮਬੋਲਾਈਸਿਸ ਵਿਦਇਨ 15 ਟੂ 20 ਮਿੰਟਸ ਹੋ ਸਕਿਆ। ਇਹ ਪੋਸੀਬਲ ਸੀਗਾ because ਸਾਡੇ ਇਨ ਹਾਊਸ ਸੀਟੀ ਐਮਆਰਆਈ ਹੈ ਤੇ 24 hours MD medicine doctor, MD anaesthetist available ਹੁੰਦੇ ਨੇ। So at any point of time, ਰਾਤ ਨੂੰ, ਦਿਨੇ, ਕਿਸੇ ਵੀ ਟਾਈਮ ਤੇ ਜਦੋਂ ਇਹ ਪੇਸ਼ੈਂਟ ਆਉਂਦਾ ਹੈ ਤਾਂ ਅਸੀਂ ਸਕਸੈਸਫੁਲੀ 15 ਟੂ 20 ਮਿੰਟਸ ਦੇ ਵਿੱਚ ਇਹਨੂੰ ਡਾਇਗਨੋਸ ਕਰਕੇ ਥ੍ਰੋਮਬੋਲਾਈਜ਼ ਕਰ ਸਕਦੇ ਹਾਂ। ਸੋ ਇਹ ਪੇਸ਼ੈਂਟ ਡਰੈਸਟਿਕਲੀ ਇੰਪਰੂਵ ਕੀਤਾ ਇਨ ਦਾ ਨੈਕਸਟ 6 ਆਵਰ, 6 ਘੰਟਿਆਂ ਦੇ ਵਿੱਚ ਵਿੱਚ ਇੰਪਰੂਵਮੈਂਟ ਆਈ ਪੇਸ਼ੈਂਟ ਦੇ। ਤੇ ਜੋ ਮੇਰਾ ਰੋਲ ਸੀਗਾ ਦੇਖਣ ਲਈ ਕਿ ਹਰ ਥ੍ਰੋਮਬੋਲਾਈਸਿਸ ਦੇ ਪੇਸ਼ੈਂਟ ਦੇ ਵਿੱਚ ਕਈ ਵਾਰ ਐਕਿਊਟ ਬ੍ਰੇਨ ਦੇ ਵਿੱਚ ਬਲੀਡ ਹੋ ਸਕਦਾ ਹੈ, ਬਲੀਡ ਹੋਣ ਕਾਰਨ ਪੇਸ਼ੈਂਟ ਦਾ ਪਾਸਾ ਖੜ ਸਕਦਾ ਹੈ ਜਾਂ ਫਿਰ ਕੋਈ ਬੇਹੋਸ਼ੀ ਆ ਸਕਦੀ ਹੈ ਪੇਸ਼ੈਂਟ ਨੂੰ। ਸੋ ਪੇਸ਼ੈਂਟ ਦੀ GCS monitoring continuously ਕਰਨੀ ਪੈਂਦੀ ਹੈ ਅਤੇ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ, ਜਿਵੇਂ ਕਿ ਬ੍ਰੇਨ ਵਿੱਚ ਅਡੀਮਾ ਆ ਜਾਣਾ ਸੋਜ ਵਧਣ ਕਰਕੇ ਜਾਂ ਫਿਰ ਕੋਈ ਖੂਨ ਦਾ ਥੱਕਾ ਬਣਨ ਕਰਕੇ ਦਵਾਈ ਦੇਣ ਤੋਂ ਬਾਅਦ ਜਿਹੜੀ ਕੰਪਲਿਕੇਸ਼ਨ ਹੁੰਦੀ ਹੈ, ਉਹਦੇ ਲਈ ਸਾਨੂੰ 24 ਤੋਂ 48 ਘੰਟੇ ਤਿਆਰ ਰਹਿਣਾ ਪੈਂਦਾ। ਸੋ ਉਸ ਲਈ, ਉਸ ਚੀਜ਼ ਨੂੰ ਕਵਰ ਕਰਨ ਲਈ ਜੋ ਅਸੀਂ ਕੀਤਾ, ਪੇਸ਼ੈਂਟ 48 ਆਵਰਸ ਤੱਕ without any problem successfully treat ਹੋਇਆ।
ਮਰੀਜ਼ ਛੁੱਟੀ ਲੈ ਕੇ ਅੱਜ ਜਾ ਰਿਹਾ। ਮੈਂ ਇੱਕ ਵਾਰ ਫੇਰ ਸਮਰਾਈਜ਼ ਕਰੂੰਗਾ। ਕਿਸੇ ਪੇਸ਼ੈਂਟ ਨੂੰ ਬੋਲਣ 'ਚ ਦਿੱਕਤ, ਜੀਭ ਤਤਲਾਉਣਾ, ਚਿਹਰੇ ਦਾ ਵਿੰਗਾ ਹੋਣਾ, ਟੇਢਾ ਹੋਣਾ, ਨਜ਼ਰ ਦੇਖਣ 'ਚ ਕੋਈ ਪ੍ਰੋਬਲਮ ਹੋਣੀ ਜਾਂ ਪਾਸਾ ਖੜਨਾ, ਇਮੀਡੀਏਟਲੀ ਹਸਪੀਟਲ ਆਉਣਾ ਚਾਹੀਦਾ। ਐਸੇ ਹਸਪੀਟਲ ਆਉਣਾ ਚਾਹੀਦਾ ਜਿੱਥੇ ਸੀਟੀ ਐਮਆਰਆਈ ਦੀ ਫੈਸਿਲਿਟੀ ਇਨ ਹਾਊਸ ਅਵੇਲੇਬਲ ਹੋਵੇ, ਤਾਂ ਕਿ ਜਿਹੜਾ ਡੋਰ ਟੂ ਨੀਡਲ ਟਾਈਮ ਹੈ ਟੀਕਾ ਲਗਾਉਣ ਦਾ, ਅਧਰੰਗ ਦਾ ਟੀਕਾ ਲਗਾਉਣ ਦਾ, ਉਹ ਅਚੀਵ ਹੋ ਸਕੇ। ਤਾਂ door to needle time 15 minute, 18 minute, 19 minute, 20 minute ਇਹਦੇ ਵਿੱਚ ਹੀ ਹੋਣਾ ਚਾਹੀਦਾ, ਫੇਰ ਹੀ ਆਪਾਂ ਨੂੰ ਐਪਰੋਪ੍ਰੀਏਟ ਰਿਜ਼ਲਟਸ ਮਿਲਦੇ ਆ। ਜਿਹੜੀ ਇਹ ਟੋਟਲ ਵਿੰਡੋ ਹੈ ਇਹ ਇੰਜੈਕਸ਼ਨ ਲਗਾਉਣ ਦੀ, ਉਹ 3 ਘੰਟੇ ਹੈ, ਵੀ 3 ਘੰਟੇ ਦੇ ਵਿੱਚ ਵਿੱਚ ਲੱਗ ਜੇ ਤਾਂ ਬੈਟਰ ਹੈ। ਪਰ ਨਾਲ ਇਹ ਵੀ ਕਿਹਾ ਜਾਂਦਾ ਹੈ ਵੀ ਜੇ ਪਹਿਲੇ ਘੰਟੇ ਲੱਗੇਗਾ ਤਾਂ ਰਿਜ਼ਲਟ ਹੋਰ ਬੈਟਰ ਹੈ, ਦੂਜੇ ਘੰਟੇ ਲੱਗੇਗਾ ਤਾਂ ਉਵੇਂ, ਤੀਜੇ ਘੰਟੇ ਲੱਗੇਗਾ ਤਾਂ ਉਵੇਂ। ਤਾਂ ਜਿੰਨੀ ਜਲਦੀ ਲੱਗੇ, ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਵੀ 1 ਮਿੰਟ ਦੇ ਵਿੱਚ, ਜੀ ਹਾਂ, 1 ਮਿੰਟ ਦੇ ਵਿੱਚ ਜੇ ਬਲੌਕੇਜ ਹੈ ਬ੍ਰੇਨ 'ਚ ਤਾਂ 20 ਲੱਖ ਬ੍ਰੇਨ ਸੈੱਲ ਪਰ ਮਿੰਟ ਵੀ ਡੈੱਡ ਹੋ ਸਕਦੇ ਆ। 20 ਲੱਖ ਬ੍ਰੇਨ ਸੈੱਲ ਪਰ ਮਿੰਟ ਡੈੱਡ ਹੋ ਸਕਦੇ ਆ। ਸੋ ਇਹ ਟੀਕਾ ਜਦੋਂ ਲੱਗਦਾ ਹੈ, ਬਲੱਡ ਸਪਲਾਈ ਦੁਬਾਰਾ ਕਾਇਮ ਹੁੰਦੀ ਹੈ, ਬ੍ਰੇਨ ਬਚਦਾ ਹੈ, ਪਾਸਾ ਚੱਲਦਾ ਹੈ। So time is brain. The message today we want to give from Gold Medica is time is brain. Time is brain. So kindly ਤੁਸੀਂ ਦੇਖੋ ਪੇਸ਼ੈਂਟ ਨੂੰ ਜਿਹੜਾ ਇੰਨਾ ਖੁਸ਼ ਆ, ਅੱਜ ਘਰੇ ਜਾ ਰਿਹਾ, ਵੀ ਕਿਸ ਤਰ੍ਹਾਂ ਮਤਲਬ ਪੇਸ਼ੈਂਟ ਬਿਲਕੁਲ ਉਹਦਾ ਪਾਸਾ ਰਿਕਵਰ ਕਰ ਗਿਆ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਬਹੁਤ।
ਤੇ
ਮੈਂ ਫੜ ਲੈਂਦਾ।
ਫਿਰ ਉਹ ਕਰੋ, ਲਾਈਵ ਕਰ ਰਹੇ ਨੇ।
ਇਹ ਕੀ ਨਾਮ ਅੰਕਲ ਜੀ ਆਪਣਾ?
ਮੇਜਰ ਸਿੰਘ ਜੀ।
ਅੱਛਾ, ਕਦੋਂ ਆਏ ਸੀ ਤੁਸੀਂ ਇੱਥੇ?
3 ਦਿਨ ਹੀ ਹੋਏ ਆ।
3 ਦਿਨ ਹੋਏ ਆ?
ਹਾਂਜੀ।
ਆਜੋ ਸਰ।
ਹਾਂਜੀ।
ਕਿਸ ਕਿਸ ਤਰ੍ਹਾਂ ਸੀ ਪਹਿਲਾਂ ਹਾਲਾਤ ਤੁਹਾਡੇ ਜਦੋਂ ਆਏ?
ਇੱਧਰ ਆ
ਪਹਿਲਾਂ ਤਾਂ ਮੈਂ ਠੀਕ ਜਦੋਂ ਮੈਂ ਆਇਆ, ਮੈਨੂੰ ਕੁਝ ਨਹੀਂ ਪਤਾ ਸੀ।
ਕੋਈ ਸੁਰਤ ਨਹੀਂ ਸੀ?
ਮੈਨੂੰ ਮੇਰੇ ਬ੍ਰਦਰ ਨੇ, ਉਹ ਮੇਰੇ ਬੇਟੇ ਨੇ ਜਦੋਂ ਚੱਕ ਕੇ ਕਾਰ ਚ ਪਾ ਲਿਆ, ਬਸ ਮੈਨੂੰ ਨਹੀਂ ਪਤਾ ਮੈਂ ਹਸਪੀਟਲ ਕਦੋਂ ਪਹੁੰਚਿਆ। ਜਦੋਂ ਅਸੀਂ ਹਸਪੀਟਲ ਪਹੁੰਚ ਗਏ, ਉਸ ਤੋਂ ਬਾਅਦ ਤਾਂ ਸਾਨੂੰ ਐ ਲੱਗਿਆ ਵੀ ਕੋਈ ਪ੍ਰੋਬਲਮ ਆਈ ਨਹੀਂ। ਸਾਰੇ ਸਾਡਾ ਜਿਹੜੇ ਇੱਥੇ ਨਾ, ਇਸ ਤਰ੍ਹਾਂ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਹੈ ਵੀ ਜਿਹੜਾ ਆ ਕੇ ਇਹ ਲੱਗਿਆ ਵੀ ਅਸੀਂ ਡਾਕਟਰ ਡਾਕਟਰ ਕੋਲ ਨਹੀਂ ਆਏ, ਅਸੀਂ ਮੇਲਾ ਘੁੰਮਣ ਆਏ ਹਾਂ। ਮਤਲਬ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਸੀ ਇੱਥੋਂ ਦਾ ਸਾਰਾ, ਜਿਹੜਾ ਇੱਥੋਂ ਦਾ ਜਿੰਨੇ ਵੀ ਸੀਗੇ ਡਾਕਟਰ, ਸਟਾਫ, ਹਾਂ, ਸਾਰਾ ਮੈਨੂੰ ਥੋੜਾ ਆ ਰਹੀ ਹੈ।
ਸਟਾਫ ਬਹੁਤ
ਹਾਂ, ਬਹੁਤ ਜ਼ਿਆਦਾ ਜੀ। ਮੈਂ ਬੜਾ ਖੁਸ਼ ਹਾਂ ਕਿ ਕਦੇ ਵੀ ਮਾਲਕ ਜੇ ਭੇਜੇ ਤਾਂ ਸਾਨੂੰ ਇਸੇ ਹਸਪੀਟਲ ਭੇਜੇ।
ਤਾਂ ਸਾਰੇ ਹੀ ਡਾਕਟਰ ਇੱਕੋ ਹੀ ਥਾਂ ਤੇ ਤੁਹਾਨੂੰ ਮਿਲ ਗਏ ਮਤਲਬ?
ਸਾਰੇ, ਹਾਂ, ਇਹ ਇਹ ਸਭ ਤੋਂ ਵੱਡੀ ਗੱਲ ਇਹ ਹੈ ਜੀ, ਮੌਕੇ ਤੇ ਸਾਰੇ ਡਾਕਟਰ ਮੌਕੇ ਤੇ ਨੇ। ਔਰ ਜਦੋਂ ਅਸੀਂ ਪਹੁੰਚੇ ਆ, ਮੇਰੇ ਬ੍ਰਦਰ ਨੇ ਕਿਹਾ ਵੀ ਮੇਰੇ ਬ੍ਰਦਰ ਨੂੰ ਪ੍ਰੋਬਲਮ ਆ ਗਈ ਤੇ ਤੁਸੀਂ, ਉਹ ਕਹਿੰਦੇ ਵੀ ਅਸੀਂ ਖੜੇ ਆ, ਉਹਨਾਂ ਨੂੰ ਲੈ ਕੇ ਆਓ। ਤਾਂ ਉਹਨਾਂ ਨੇ ਮੈਨੂੰ ਉਡੀਕਿਆ।
ਸਰ, ਇਹ ਇਹ ਪਾਸਾ ਸੀ ਜਿਹੜਾ ਬਿਲਕੁਲ ਕੰਮ ਨਹੀਂ ਕਰ ਰਿਹਾ ਸੀ।
ਇਹ ਪਾਸਾ।
ਬਾਹਰ ਚੱਕੋ ਬਾਪੂ ਜੀ, ਦੋਨੇ ਚੱਕੋ।
ਪਾਸਾ
ਮੈਂ ਹੱਥ ਮਾਰਦਾ।
ਦੋਨੇ ਚੱਕੋ।
ਵੀ ਚੱਕੇ।
ਹਾਂ, ਥੱਲੇ ਕਰੋ, ਥੱਲੇ ਕਰੋ, ਚੱਕੋ ਜੀ, ਚੱਕੋ। ਸੋ ਦੇਖੋ ਤੁਸੀਂ ਅਧਰੰਗ ਦੇ ਟੀਕੇ ਦਾ ਕਮਾਲ ਵੀ ਟਾਈਮਲੀ ਲੱਗਿਆ। ਡੋਰ ਟੂ ਨੀਡਲ ਟਾਈਮ ਬੜਾ ਸ਼ਾਰਟ ਸੀ, 15 18 ਮਿੰਟ, ਤੇ ਪੇਸ਼ੈਂਟ ਦੇਖੋ ਆਪਦਾ ਸੱਜਾ ਪਾਸਾ ਚਲਾ ਰਿਹਾ। ਕਿੱਥੇ ਇਹੀ ਪੇਸ਼ੈਂਟ ਨੂੰ ਸ਼ਾਇਦ ਸਾਰੀ ਉਮਰ ਬੈੱਡ ਵਿੱਚ ਕੱਟਣੀ ਪੈਣੀ ਸੀ।
ਸਰ, ਬੋਲ ਨਹੀਂ ਪਾਉਂਦੇ ਪ੍ਰੋਪਰ।
ਬਿਲਕੁਲ। ਤੰਦਰੁਸਤ ਹੋ ਹੁਣ ਤੁਸੀਂ?
ਹਾਂਜੀ, ਹਾਂ।
ਠੀਕ ਹੋ ਅੰਕਲ ਜੀ?
ਬਿਲਕੁਲ ਜਮਾਂ ਜੀ।
ਕਿੰਨੀ ਉਮਰ ਆਪਣੀ?
ਮੇਰੀ 62।
62 ਸਾਲ ਦੀ ਉਮਰ ਆ?
ਜੀ ਜੀ।
ਤੇ ਹੁਣ ਤੰਦਰੁਸਤ ਹੋ ਤੁਸੀਂ?
ਹਾਂ, ਤੁਹਾਨੂੰ।
ਜਿਸ ਤਰ੍ਹਾਂ ਪਹਿਲਾਂ ਹੋਰ ਸ਼ਾਇਦ ਦੱਸਿਆ ਕਿ ਬੇਟੇ ਨੇ ਜਾਂ ਘਰਦਿਆਂ ਨੇ ਵੀ ਆਹ ਹਾਲ ਸੀ ਹੋ ਗਿਆ ਤੁਹਾਡਾ?
ਹਾਂ, ਜਦੋਂ ਲੈ ਕੇ ਆਏ ਉਹ ਤਾਂ ਬੁਰਾ ਹਾਲ ਹੀ ਸੀ।
ਉਹ ਬੇਟਾ ਦੱਸੂਗਾ ਜੀ, ਬੇਟਾ।
ਘਰ ਦੇ ਰੋ ਰਹੇ ਸੀ। ਬੇਟੇ ਨੂੰ ਪੁੱਛ ਲਓਗੇ ਸਾਰਾ।
ਅਸੀਂ ਅੰਕਲ ਜੀ ਨੂੰ ਜਾਣਦੇ ਹਾਂ ਚੰਗੀ ਤਰ੍ਹਾਂ, ਤਾਂ ਬੜੇ ਬਾਦਲ ਪਰਿਵਾਰ ਨਾਲ ਵੀ ਕਲੋਜ਼ ਹੈ ਤਾਂ ਬਿਲਕੁਲ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਕੀ ਹਾਲਾਤ ਸੀਗੇ ਜਦੋਂ ਅੰਕਲ ਜੀ ਲੈ ਕੇ ਆਏ?
ਸਰ, ਜਦੋਂ ਅਸੀਂ ਆਈ ਜਾਂਦੇ ਸੀ ਰਸਤੇ 'ਚ, ਮੈਂ ਤਾਂ ਬਹੁਤ ਡਰ ਗਿਆ ਸੀ ਜੀ। ਮੈਨੂੰ ਵੀ ਐ ਸੀ, ਕੁਝ ਨਹੀਂ ਪਤਾ ਲੱਗ ਰਿਹਾ ਸੀ। ਇੱਕ ਜ਼ਬਾਨ ਤਤਲਾਉਂਦੀ ਸੀ ਤੇ ਮੂੰਹ ਵੀ ਵਿੰਗਾ ਹੋ ਗਿਆ ਸੀ ਇੱਕ ਸਾਈਡ ਤੋਂ, ਜਿਵੇਂ ਮੂੰਹ ਇੱਧਰ ਕਰ ਲਿਆ ਸੀ, ਮਤਲਬ ਕਾਫੀ ਜ਼ਿਆਦਾ ਉਹ ਹੋ ਗਿਆ ਸੀ। ਮੈਨੂੰ ਹੋਰ ਵੀ ਕਈ ਕਹਿ ਦਿੰਦੇ, ਕਹਿੰਦੇ ਵੀ ਇੱਥੇ ਨਾ ਨੇੜੇ ਆ ਕੋਈ ਤੁਸੀਂ ਹਸਪੀਟਲ ਕੋਈ ਹੋਰ ਦੀ ਗੱਲ ਕੀਤੀ।
ਨਾਮ ਨਹੀਂ ਲੈਣਾ, ਨਾਮ
ਨਹੀਂ, ਨਹੀਂ, ਨਹੀਂ ਸਰ, ਨਹੀਂ। ਹਾਂਜੀ, ਕਹਿੰਦੇ ਕਿਤੇ ਵੀ ਉਹ ਫਿਰ ਇੱਥੇ ਨਾ ਫੈਸਿਲਿਟੀਜ਼ ਜਿਹੜੀ ਆਪਣੀ ਸਾਰੀ ਅਵੇਲੇਬਲ ਹੈ, ਉਹਦੇ ਕਰਕੇ ਵੀ ਜਲਦੀ ਤੋਂ ਜਲਦੀ ਹੋ ਗਿਆ। ਨਹੀਂ ਆਰਸੀਟੀ ਕਿਤੇ, ਉਹ ਸੌਰੀ, ਹਾਂ, ਸੀਟੀ ਸਕੈਨ ਕਿਤੇ ਹੋਰ, ਐਮਆਰਆਈ ਕਿਤੇ ਹੋਰ, ਉਹਦਾ ਸਾਰਾ ਟਾਈਮ ਉਸੇ 'ਚ ਹੀ ਲੰਘ ਜਾਂਦਾ ਜੀ, ਫਿਰ ਲਾਸ ਹੋ ਜਾਂਦਾ ਸਭ ਕੁਝ। ਇੱਥੇ ਵਧੀਆ ਹੋ ਗਿਆ ਜੀ।
Timely।
ਹਾਂ, ਟਾਈਮ ਨਾਲ ਟਾਈਮ ਨਾਲ ਹੀ ਵਧੀਆ ਹੋ ਗਿਆ ਸਾਰਾ ਕੁਝ ਤੇ ਵਧੀਆ ਬੋਲਣ ਲੱਗ ਗਏ ਜੀ ਹੁਣ। ਪਹਿਲਾਂ ਜ਼ੁਬਾਨ ਤਤਲਾਉਂਦੀ ਸੀ, ਮੂੰਹ ਦਾ ਵੀ ਸੀਗਾ, ਕੋਈ ਫਰਕ ਨਹੀਂ ਪਿਆ, ਜਮਾ ਸਹੀ ਹੈ ਜੀ। ਮੈਂ ਆਉਂਦਾ ਸਾਰੇ ਦਾ ਮੈਂ ਹੱਥ ਮਲਦਾ ਹੈ, ਪਰ ਮਹਿਸੂਸ ਨਹੀਂ ਹੋਇਆ ਇਹਨਾਂ ਨੂੰ। ਕਹਿੰਦੇ ਸੀ ਮੈਨੂੰ ਕੁਝ ਵੀ ਮਹਿਸੂਸ ਨਹੀਂ ਹੋ ਰਿਹਾ ਇਸ ਪਾਸੇ।
ਕਿਹੜਾ ਪਾਸਾ ਖੜੇ ਹੋਏ?
ਸੱਜਾ ਪਾਸਾ ਜੀ। ਹਾਂਜੀ, ਇਹਨਾਂ ਨੂੰ ਕੁਝ ਮਹਿਸੂਸ ਨਹੀਂ ਹੁੰਦਾ ਸੀ ਉਦੋਂ।
ਕੀ ਕਹਿਣਾ ਚਾਹੋਗੇ ਬਾਕੀ ਲੋਕਾਂ ਨੂੰ, ਜੇ ਇਸ ਤਰ੍ਹਾਂ ਦਾ ਕੋਈ ਅਟੈਕ ਆਉਂਦਾ ਅਧਰੰਗ ਦਾ, ਸਮੇਂ ਰਹਿੰਦੇ ਜੇ ਪਹੁੰਚ ਜੇ ਇੱਥੇ ਗੋਲਡ ਮੈਡੀਕਾ ਹਸਪੀਟਲ?
ਹਾਂਜੀ, ਕੋਈ ਵੀ ਮਤਲਬ ਕੋਈ ਵੀ ਕਿਹੜਾ ਦੁਖੀ ਆਉਂਦਾ ਇੱਥੇ ਪਰਿਵਾਰ ਦੀ, ਸੀਰੀਅਸ ਹੁੰਦੇ ਆ, ਕੋਈ ਹੋਰ ਹਸਪੀਟਲ ਚ ਆਇਆ, ਕਿਵੇਂ ਆ, ਜਾਂਦੇ ਹੱਸਦੇ ਜਾਂਦੇ ਆ। ਵਧੀਆ ਵਧੀਆ ਜੀ, ਹਾਂਜੀ।
ਤੇ ਡਾਕਟਰ ਸਾਹਿਬ ਕਿਵੇਂ ਬਿਹੇਵੀਅਰ ਕੀਤਾ ਜਦੋਂ ਆਏ ਸੀਗੇ, ਕਿਸ ਤਰ੍ਹਾਂ ਸੰਭਾਲਿਆ, ਕਿਵੇਂ ਸੰਭਾਲਿਆ?
ਬਹੁਤ ਵਧੀਆ ਜੀ, ਇਹਨਾਂ ਨੂੰ ਫੀਲ ਹੀ ਨਹੀਂ ਹੋਣ ਦਿੱਤਾ। ਡਾਕਟਰ ਸਾਹਿਬ ਨੇ ਵੀ ਵਧੀਆ ਫੀਲ ਕੀਤਾ, ਸਟਾਫ ਵੀ ਬੜਾ ਵਧੀਆ ਜੀ। ਤੇ ਇਹਨਾਂ ਨੂੰ ਪਹਿਲਾਂ ਨਾ ਜੀ ਮੈਨੂੰ ਡਰ ਸੀ, ਪਹਿਲਾਂ ਇਹਨਾਂ ਨੂੰ ਹਾਰਟ ਦੀ ਦੋ ਵਾਰੀ ਪ੍ਰੋਬਲਮ ਆ ਗਈ ਸੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਪਹਿਲਾਂ ਹਾਰਟ ਦੀ ਪ੍ਰੋਬਲਮ ਆ ਗਈ, ਮਸਾਂ ਹੀ ਅਸੀਂ ਪਹੁੰਚੇ ਸੀਗੇ ਤੁਹਾਡੇ। ਮੈਨੂੰ ਐ ਸੀ ਵੀ ਇਸ ਵਾਰ ਨਾ ਲਾਸ ਨਾ ਹੋ ਜਾਏ ਕਿਤੇ, ਵੀ ਐਤਕੀ ਬਹੁਤ ਡਰ ਸੀ ਮੈਨੂੰ।
ਕੋਈ ਐਡਵਾਂਸ ਪੇਮੈਂਟ ਵੀ ਨਹੀਂ ਲਈ ਗਈ।
ਹਾਂ, ਸਾਰੀ ਪੇਮੈਂਟ ਅਸੀਂ ਹੁਣ ਡਿਸਚਾਰਜ ਕੀਤਾ ਨਾ, ਅਸੀਂ ਹੁਣੀ ਦੇ ਕੇ ਆਏ ਜਸਟ ਹੁਣੇ। ਪੇਮੈਂਟ ਕੋਈ 1 ਰੁਪਿਆ ਵੀ ਨਹੀਂ ਇਦੋਂ ਪਹਿਲਾਂ ਦਿੱਤਾ, ਸਾਰੀ ਪੇਮੈਂਟ ਅਸੀਂ ਹੁਣ ਦਿੱਤੀ ਹੈ।
ਪਹਿਲਾਂ ਕੋਈ ਪੇਮੈਂਟ ਨਹੀਂ?
ਨਹੀਂ ਜੀ, ਕੁਛ ਨਹੀਂ, ਅਸੀਂ ਸਾਰੀ ਪੇਮੈਂਟ ਫੁੱਲ ਹੋਣ ਕਰਕੇ ਆਏ ਅਸੀਂ।
ਇੰਟਰਾਕੈਥ ਤੇ 100 ਹੈਪਰਿਨ।
ਕਹਿੰਦੇ ਕੋਈ ਨਹੀਂ, ਲੈ ਲਾਂਗੇ। ਤੁਸੀਂ ਆਪਦਾ ਠੀਕ ਹੋ ਜਾਓ, ਪੈਸੇ ਲੈ ਲਾਂਗੇ।
ਹਾਂ, 2500, 2500, 2500।
ਬਹੁਤ ਘੱਟ ਪੈਸੇ, ਬਹੁਤ ਘੱਟ।
ਅੱਛਾ, ਠੀਕ ਹੋ, ਤੰਦਰੁਸਤ ਹੋ?
ਵਧੀਆ ਜੀ।
ਹਾਂਜੀ ਡਾਕਟਰ ਸਾਹਿਬ, ਇਸ ਤਰ੍ਹਾਂ ਦੇ ਕੇਸਿਸ ਅਗਰ ਕੋਈ ਹੁੰਦੇ ਆ ਸਰ, ਉਹਨਾਂ ਨੂੰ ਕੀ ਮੈਸੇਜ ਦੋਗੇ ਸਰ?
ਸਰ, ਮੇਰਾ ਮੈਸੇਜ ਇਹੀ ਹੈ, time is brain, time is brain, ਵੀ ਇੱਕ ਇੱਕ ਮਿੰਟ ਕੀਮਤੀ ਹੈ ਦਿਮਾਗ ਲਈ। ਦੇਖੋ, ਸਾਰੀ ਉਮਰ ਬੋਲ ਨਾ ਪਾਉਣਾ, ਪਾਸਾ ਖੜਾ ਰਹਿਣਾ, ਮੰਜੇ 'ਚ ਪਏ ਰਹਿਣਾ, ਇਹਦਾ ਹੱਲ ਜੇ ਅੱਜ ਮੈਡੀਕਲ ਟੈਕਨੋਲੋਜੀ ਨਾਲ ਹੁੰਦਾ ਤਾਂ ਆਪਾਂ ਨੂੰ ਕਰਾਉਣਾ ਚਾਹੀਦਾ। ਸੋ ਟਾਈਮਲੀ ਪੇਸ਼ੈਂਟ ਹਸਪੀਟਲ ਆਵੇ ਤਾਂ ਟਾਈਮਲੀ ਉਹਦਾ ਵਿਦਇਨ ਮਿੰਟਸ ਵਰਕਿੰਗ ਹੋਵੇ। ਅਸੀਂ ਦੋ ਤਿੰਨ ਸਟਾਫ ਡੈਡੀਕੇਟਡ ਦੇ ਦਿੰਦੇ ਹਾਂ ਜੀ ਐਮਰਜੈਂਸੀ ਨੂੰ। ਮੈਸੇਜ ਇਹੀ ਹੈ, ਟਾਈਮ is brain, ਕਿ ਪੇਸ਼ੈਂਟ ਜਲਦੀ ਆਵੇ, ਜਲਦੀ ਪ੍ਰੋਸੈਸ ਹੋਵੇ, ਜਲਦੀ ਟ੍ਰੀਟਮੈਂਟ ਕਰਾਵੇ ਤੇ patient, we wish the patient speedy recovery. Thank you.
ਬਹੁਤ ਬਹੁਤ ਸ਼ੁਕਰੀਆ ਸਰ।
ਤਾਂ ਬਿਲਕੁਲ ਜੀ, ਡਾਕਟਰ ਵਿਵੇਕ ਜਿੰਦਲ, ਤਾਂ ਉਹਨਾਂ ਦੀ ਪੂਰੀ ਟੀਮ ਹੈ ਜੀ।
ਤੁਹਾਨੂੰ ਦਿਖਾ ਦਈਏ ਜੀ, ਇਹ ਹੈਗਾ ਜੀ ਗੋਲਡ ਮੈਡੀਕਾ ਹਸਪਤਾਲ ਜੀ, ਡਾਕਟਰ ਵਿਵੇਕ ਜਿੰਦਲ ਜੀ ਤੇ ਉਹਨਾਂ ਦੀ ਟੀਮ ਇੱਥੇ ਮੌਜੂਦ ਹੈ ਜੀ। ਦੱਸ ਰਹੇ ਜੀ ਅਧਰੰਗ ਦਾ ਅਟੈਕ ਆਇਆ ਸੀ, ਲੇਕਿਨ ਵਿਦਇਨ 3 ਆਵਰਸ ਜੋ ਇੰਜੈਕਸ਼ਨ ਲਗਾਇਆ ਗਿਆ, ਜਿਸ ਕਰਕੇ ਜੋ ਪਾਸਾ ਇੱਕ ਖੜ ਗਿਆ ਸੀ ਉਹਨੂੰ ਬਚਾ ਲਿਆ ਗਿਆ। ਤੇ ਇਹ ਹੈਗਾ ਜੀ ਗੋਲਡ ਮੈਡੀਕਾ ਹਸਪੀਟਲ ਤੇ ਸੀਟੀ ਸਕੈਨ, ਐਮਆਰਆਈ ਜੋ ਕਹਿ ਰਹੇ ਕਿ ਇੱਥੇ ਹੀ ਫੈਸਿਲਿਟੀਜ਼ ਇੱਕੋ ਥਾਂ ਤੇ ਮਿਲ ਗਈਆਂ ਇਹਨਾਂ ਨੂੰ। ਤੇ ਜੋ ਐਨਸਥੀਸੀਆ ਡਾਕਟਰ ਸੀ, ਨਿਊਰੋ ਸਰਜਨ ਆਪਣੇ ਡਾਕਟਰ ਸੀਗੇ ਤੇ ਇਹ ਉਹਨਾਂ ਦੀ ਟੀਮ ਸੀਗੀ ਤੇ ਮਿਲ ਕੇ ਇਹ ਜੋ ਹੈਗਾ ਜੀ ਪੇਸ਼ੈਂਟ ਦਾ ਜੋ ਪਾਸਾ ਖੜਿਆ ਉਸ ਨੂੰ ਬਚਾਇਆ ਗਿਆ। ਸੋ ਗੋਲਡ ਮੈਡੀਕਾ ਹਸਪਤਾਲ ਦੇ ਵਿੱਚ ਅਸੀਂ ਮੌਜੂਦ ਹੈ ਜੀ। ਤਾਂ ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ ਜੁੜਨ ਵਾਸਤੇ। Thank you so much.